ਸੋ ਜੋਸ਼ਫ ਪਿਆਸੇ, ਅੱਜ ਸ਼ੀਲਾ ਰਾਣੀ ਜਿਹੜਾ ਸਮਾਗਮ ਸੀ, ਬਿਲਕੁਲ ਪੂਰਾ ਸਮਾਜ, ਰਾਜਨੀਤਿਕ, ਧਾਰਮਿਕ ਤੇ ਸਮੂਹ ਜਿਹੜਾ ਵਾਜਪਾਈ ਲੀਡਰਸ਼ਿਪ ਨੂੰ ਅੱਜ ਉਸ ਗੁਰਦੇਵ ਸ਼ਰਮਾ ਦੇਵੀ ਨਾਲ ਬਿਲਕੁਲ ਕੰਧਾ ਕੰਧਾ ਮਿਲਾ ਕੇ ਇਸ ਦੁੱਖ ਦੀ ਘੜੀ ਨਾਲ ਬਿਲਕੁਲ ਸਾਹਮਣੇ ਖੜੇ ਰਹੇ, ਕਿਸ ਤਰ੍ਹਾਂ ਦੇਖਦੇ ਹੋ?
ਅ, ਸਾਡੇ ਪੰਜਾਬ ਭਾਜਪਾ ਦੇ ਨੇਤਾ ਗੁਰਦੇਵ ਸ਼ਰਮਾ ਜੀ ਦੀ ਮਾਤਾ ਜੀ ਪ੍ਰਭੂ ਚਰਨਾਂ ਚਲੇ ਗਈਆਂ। ਸਰਵਪ੍ਰਥਮ ਮੈਂ ਉਹਨਾਂ ਨੂੰ ਸ਼ਰਧਾਂਜਲੀ ਅਰਪਿਤ ਕਰਦਾ। ਜਿਸ ਪ੍ਰਕਾਰ ਅੱਜ ਲੁਧਿਆਣੇ ਦੇ ਅੰਦਰ ਪੂਰਾ ਸਮਾਜ ਉਹਨਾਂ ਨੂੰ ਸ਼ਰਧਾਂਜਲੀ ਦੇਣ ਉਮੜਿਆ, ਇਹ ਇਸ ਗੱਲ ਦਾ ਗਵਾਹ ਹੈ ਕਿ ਮਾਤਾ ਜੀ ਨੇ ਆਪਣੇ ਪਰਿਵਾਰ ਦੇ ਅੰਦਰ ਇੱਕ ਮਾਂ ਦਾ ਰੋਲ ਬਖੂਬੀ ਨਿਭਾਇਆ, ਆਪਣੇ ਬੱਚਿਆਂ ਨੂੰ ਅੱਛੇ ਸੰਸਕਾਰ ਦਿੱਤੇ ਔਰ ਸੰਸਕਾਰ ਸਦਕੇ ਹੀ ਹੈ ਕਿ ਅੱਜ ਪੂਰੇ ਲੁਧਿਆਣੇ ਦੇ ਅੰਦਰ ਉਹਨੇ ਪਰਿਵਾਰ ਦੀ ਇੱਕ ਮਹਿਕ ਹੈ ਔਰ ਉਸ ਮਹਿਕ ਦਾ ਸਦਕੇ ਅੱਜ ਇੱਥੇ ਲੋਕ ਸ਼ਰਧਾਂਜਲੀ ਦੇਣ ਆਏ ਹੈ। ਔਰ ਮੈਨੂੰ ਲੱਗਦਾ ਹੈ ਕਿ ਵੀ ਇਹੋ ਜਿਹੇ ਬੜੇ ਘੱਟ ਪਰਿਵਾਰ ਹੁੰਦੇ ਨੇ ਜਿੱਥੇ ਮਾਵਾਂ ਨੂੰ ਇਹੋ ਜਿਹੇ ਸਪੂਤ ਮਿਲਦੇ ਨੇ ਜਿਹੜੇ ਸਪੂਤ ਇਹਨਾਂ ਸਭ ਸਮਾਜ 'ਚ ਕੰਮ ਕਰਨ, ਪਰ ਸਪੂਤ ਤਦ ਹੀ ਕੰਮ ਕਰ ਪਾਉਂਦਾ ਜਦ ਮਾਂ ਨੇ ਸੰਸਕਾਰ ਦਿੱਤੇ ਹੋਣ। ਸੋ ਅੱਜ ਉਸ ਮਾਂ ਦੇ ਚਰਨਾਂ 'ਚ ਮੈਂ ਦੁਬਾਰਾ ਸ਼ਰਧਾਂਜਲੀ ਅਰਪਿਤ ਕਰਦਾ।
ਕਿਸ ਕਿਸ ਦੇਖਦੇ ਹੋ, ਇਲੈਕਸ਼ਨ ਦਾ ਦੌਰ ਸੀ, ਬਿਲਕੁਲ ਵੋਟਿੰਗ ਵੋਟਿੰਗ ਸੀ, ਲੇਕਿਨ ਉਸ ਦਰਮਿਆਨ ਅਕਸਮਾਤ ਨਿਧਨ ਹੋਣਾ ਮਾਤਾ ਜੀ ਦਾ ਔਰ ਉਸ ਦੇ ਬਾਵਜੂਦ ਗੁਰਦੇਵ ਸ਼ਰਮਾ ਦੇਵੀ ਦੁਆਰਾ ਭਾਜਪਾ ਪ੍ਰਤੀ ਪੂਰੀ ਜ਼ਿੰਮੇਵਾਰੀ ਨਿਭਾਈ, ਬਿਲਕੁਲ ਡਟੇ ਰਹੇ, ਬਿਲਕੁਲ ਇੱਕ ਸਕਿੰਟ ਬਾਅਦ ਛੁੱਟੀ ਨਹੀਂ ਕੀਤੀ, ਬਿਲਕੁਲ ਆਪਣੇ ਇਲੈਕਸ਼ਨ ਦੇ ਦੌਰਾਨ ਬਿਲਕੁਲ ਜੁੜੇ। ਕਿਸ ਤਰ੍ਹਾਂ ਦੇਖਦੇ ਹੋ ਵੀ ਇਹ ਸੰਸਕਾਰ ਹੀ ਪੈਦਾ?
ਦੇਖੋ, ਇਹ ਮਾਂ ਦੇ ਸੰਸਕਾਰ ਹੀ ਹੈ ਕਿ ਜਿਹੜਾ ਤੁਸੀਂ ਅੱਜ ਇੱਕ ਪਾਰਟੀ, ਭਾਰਤੀ ਜਨਤਾ ਪਾਰਟੀ, ਜਿਹੜਾ ਦੇਸ਼ ਨੂੰ ਸਮਰਪਿਤ ਹੈ। ਭਾਰਤੀ ਜਨਤਾ ਪਾਰਟੀ ਕੋਈ ਸੱਤਾ ਪ੍ਰਾਪਤੀ ਸਾਧਨ ਨਹੀਂ ਹੈ, ਦੇਸ਼ ਦੀ ਸੇਵਾ ਦਾ ਸਾਧਨ ਹੈ। ਉਹ ਤੇ ਮਾਂ ਦੇ ਸੰਸਕਾਰਾਂ ਕਰਕੇ ਹੀ ਸੰਭਵ ਹੋਇਆ ਕਿ ਦੇਵੀ ਜੀ ਅੰਦਰ ਇਹ ਪ੍ਰੇਰਣਾ ਸੀ ਕਿ ਇਸ ਦੁੱਖ ਦੀ ਘੜੀ ਦੇ ਬਾਵਜੂਦ ਵੀ ਉਹਨਾਂ ਨੇ ਔਖੀ ਘੜੀ 'ਚ ਜਦ ਪੂਰੇ ਪਾਰਟੀ ਨੂੰ ਜ਼ਰੂਰਤ ਸੀਗੀ, ਪਾਰਟੀ ਸੇਵਾ ਨਹੀਂ ਛੱਡੀ ਔਰ ਅੱਜ ਪੂਰੀ ਭਾਰਤੀ ਜਨਤਾ ਪਾਰਟੀ ਨੂੰ ਦੇਵੀ ਜੀ ਤੇ ਮਾਣ ਹੈ ਔਰ ਤਾਂ ਹੀ ਪੂਰੀ ਪਾਰਟੀ ਅੱਜ ਦੁੱਖ ਦੀ ਘੜੀ 'ਚ ਨਾਲ ਖੜੀ ਹੈ।
ਸੋ ਇਹ ਸਨ vineet joshi ਜੀ। ਵਿਸ਼ੇਸ਼ ਤੌਰ ਤੇ ਅੱਜ ਜਿਹੜਾ ਗੁਰਦੇਵ ਸ਼ਰਮਾ ਦੇਵੀ ਜੀ ਦੇ ਪੂਜਨਿਕ ਮਾਤਾ ਸਵਰਗੀ ਸ਼ੀਲਾ ਰਾਣੀ ਜੀ ਨੂੰ ਅੱਜ ਆਪਣੇ ਜਿਹੜੇ ਅੰਤਿਮ ਰਸਮਾਂ ਦੇ ਉੱਪਰ ਆਪਣੀ ਸੰਵੇਦਨਾ ਪ੍ਰਗਟ ਕਰਨ ਵਾਸਤੇ ਆਈ, ਤਾਂ ਪੂਰਾ ਜਿਹੜਾ ਭਾਜਪਾ ਦੇ ਸਮੂਹ ਲੀਡਰਸ਼ਿਪ ਤੋਂ ਇਲਾਵਾ ਰਾਜਨੀਤਿਕ ਤੇ ਸਮਾਜਿਕ ਤੇ ਧਾਰਮਿਕ ਜਿਹੜੇ ਆਗੂ, ਪੂਰਾ ਇੱਕ ਜਨ ਸੈਲਾਬ ਆਇਆ, ਕਿਉਂਕਿ ਜਿਹੜਾ ਗੁਰਦੇਵ ਸ਼ਰਮਾ ਦੇਵੀ ਦੇ ਪੂਰੇ ਪਰਿਵਾਰ ਵੱਲੋਂ ਜਿਹੜੇ ਸ਼ਹਿਰ ਵਾਸਤੇ ਜਿਹੜੇ ਨੇਕ ਕੰਮ ਕੀਤੇ ਗਏ, ਉਹਦੇ ਸਦਕਾ ਹੀ ਅੱਜ ਪੂਰਾ ਸਮਾਜ ਉਹਨਾਂ ਵਾਸਤੇ ਖੜਾ ਸੀ ਤੇ ਇੱਕ ਜਨ ਸੈਲਾਬ ਆਇਆ ਔਰ ਪੂਰੇ ਪਰਿਵਾਰ ਨਾਲ ਇੱਕ ਆਪਣੀ ਸੰਵੇਦਨਾ ਪ੍ਰਗਟ ਇਸ ਦੁੱਖ ਦੀ ਘੜੀ 'ਚ ਬਿਲਕੁਲ ਨਾਲ ਖੜੇ ਹੋਏ ਹੈ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, Dainik Savera ਟੀਵੀ, ਲੁਧਿਆਣਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।